ਮੁਗਲ ਸਲਤਨਤ ਲੋਕਾਂ ਨੂੰ ਜ਼ਬਰਦਸਤੀ ਧਰਮ ਬਦਲਣ ਦੇ ਲਈ ਕਹਿੰਦੀ ਸੀ ਤੇ ਦਸ਼ਮੇਸ਼ ਪਿਤਾ ਦਾ ਸਜਾਇਆ ਖਾਲਸਾ ਪੰਥ ਉਸ ਦਾ ਵਿਰੋਧ ਕਰਦਾ ਸੀ। ਇਸੇ ਲਈ ਹਰ ਧਰਮ ਤੇ ਹਰ ਜਾਤ ਦੇ ਲੋਕ ਗੁਰੂ ਜੀ ਨਾਲ ਜੁੜਦੇ ਤੇ ਫਖਰ ਮਹਿਸੂਸ ਕਰਦੇ। ਉਹਨਾਂ ਦੀ ਵੱਧਦੀ ਤਾਕਤ ਮੁਗਲਿਆ ਹਕੂਮਤ ਤੇ ਪਹਾੜੀ ਰਾਜਿਆਂ ਦੀ ਪਰੇਸ਼ਾਨੀ ਦਾ ਸਬਬ ਬਣ ਗਈ। ਸੂਬਾ ਸਰਹੰਦ ਵਜ਼ੀਰ ਖਾਨ ਨੂੰ ਸਰਦ ਰੁੱਤ ਵਿੱਚ ਪਸੀਨੇ ਆ ਰਹੇ ਸੀ। ਉਸ ਨੂੰ ਕੁਝ ਸਮਝ ਨਹੀਂ ਆ ਰਿਹਾ ਸੀ ਕਿ ਉਹ ਕੀ ਕਰੇ।
ਅਸੀਂ ਗੁਰੂ ਤੇ ਉਸ ਦੇ ਸਿੰਘਾਂ ਕੋਲੋਂ ਕਈ ਲੜਾਈਆਂ ਹਾਰ ਚੁੱਕੇ ਹਾਂ। 1 ਲੱਖ ਫੌਜ ਦਿੱਲੀ ਤੋਂ ਹੋਰ ਮੰਗਵਾ ਕੇ ਉਹਨਾਂ ਦਾ ਸਫਾਇਆ ਕਰੋ।
ਇੰਜ ਨਹੀਂ ਹੋ ਸਕਦਾ ਕਿ ਸੱਪ ਵੀ ਮਰ ਜਾਏ ਤੇ ਲਾਠੀ ਵੀ ਨਾ ਟੁੱਟੇ। ਇੱਕ ਬੰਦੇ ਦੀ ਮੌਤ ਨਾਲ ਖਾਲਸਾ ਪੰਥ ਦੀ ਕਮਰ ਵੀ ਟੁੱਟ ਜਾਏਗੀ।
ਮੈਂ ਸਮਝ ਗਿਆ ਹਜ਼ੂਰ, ਪਰ ਉਸ ਗੁਰੂ ਨਾਲ ਟੱਕਰ ਕੌਣ ਲਵੇਗਾ?